ਸਤਿ ਸ੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। Sidhi Gal ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕੈਨੇਡਾ ਦੇ ਵਿੱਚ ਵਿਦੇਸ਼ੀ ਆਰਜੀ ਕਾਮਿਆਂ ਦੀ ਬਹਿਸ 'ਚ ਹਿੱਸਾ ਲੈਂਦਿਆਂ ਪ੍ਰਧਾਨ ਮੰਤਰੀ ਮਾਰਕ ਕਰਨੀ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਵਿਦੇਸ਼ੀ ਆਰਜੀ ਕਾਮਿਆਂ ਦੇ ਦਰਵਾਜ਼ੇ ਬੰਦ ਨਹੀਂ ਕੀਤੇ ਜਾਣਗੇ। ਉਹਨਾਂ ਨੇ ਫੈਡਰਲ ਸਰਕਾਰ ਤੋਂ ਤੇ ਬੋਲਦਿਆਂ ਇਹ ਗੱਲ ਜ਼ਰੂਰ ਕਹੀ ਹੈ ਕਿ ਜਿਹੜਾ ਟੈਂਪਰੇਰੀ ਫੋਰਨ ਜਿਹੜਾ ਵਰਕਰ ਪ੍ਰੋਗਰਾਮ ਹੈ, ਇਹਦੇ 'ਚ ਕੁਝ ਤਬਦੀਲੀਆਂ ਜ਼ਰੂਰ ਕੀਤੀਆਂ ਜਾਣਗੀਆਂ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸੂਬੇ ਜਿਹੜੀਆਂ ਸਰਕਾਰਾਂ ਨੇ ਸਾਡੀਆਂ, ਉਹਨਾਂ ਨੂੰ ਬਹੁਤ ਜ਼ਰੂਰਤ ਹੈ, ਬਹੁਤ ਚੀਜ਼ਾਂ ਦੀ ਜ਼ਰੂਰਤ ਹੈ, ਉਹਨਾਂ ਲਈ ਬਹੁਤ ਲੋੜੀਂਦੇ ਜਿਹੜੇ ਕਦਮ ਚੁੱਕਣ ਦੀ ਜ਼ਰੂਰਤ ਸਰਕਾਰ ਵੱਲੋਂ ਹੈ। ਸੋ ਉਹਨਾਂ ਵਾਸਤੇ ਜਿਹੜੇ ਆ ਜ਼ਰੂਰੀ ਕਦਮ ਜਿਹੜੇ ਚੁੱਕੇ ਜਾਣਗੇ। ਔਰ ਨਾਲ ਦੀ ਨਾਲ ਜਿਹੜੇ ਵਿਰੋਧੀ ਧਿਰ ਦੇ ਕੰਜ਼ਰਵੇਟਿਵ ਪਾਰਟੀ ਦੇ ਪੋਲੀਵੀਅਰ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਇਹ ਟੈਂਪਰੇਰੀ ਫੋਰਨ ਵਰਕਰ ਜਿਹੜਾ ਪ੍ਰੋਗਰਾਮ ਹੈ, ਇਹਨੂੰ ਪੱਕੇ ਤੌਰ ਤੇ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਜੇ ਅੱਜ ਕੈਨੇਡਾ ਦੇ ਅੰਦਰ ਬਹੁਤ ਵੱਡੀ ਸਮੱਸਿਆ ਹੈ ਬੇਰੁਜ਼ਗਾਰੀ ਦੀ, ਮਹਿੰਗਾਈ ਦੀ ਔਰ ਲੋਕਾਂ ਦੀ ਰਿਹਾਇਸ਼ ਦੀ, ਤੇ ਇਹਦੀ ਸਾਰੀ ਦੀ ਸਾਰੀ ਜਿਹੜੀ ਜ਼ਿੰਮੇਵਾਰੀ ਹੈ ਉਹ ਫਿਕਸ ਕਰਦੇ ਨੇ ਪ੍ਰਵਾਸੀਆਂ ਦੇ ਉੱਤੇ, ਵੀ ਜਿਹੜੇ ਪ੍ਰਵਾਸ ਕਰਕੇ ਇੱਥੇ ਆਏ ਨੇ ਇਹ ਉਹਦੇ ਜ਼ਿੰਮੇਵਾਰ ਨੇ। ਸੋ ਇਸ ਕਰਕੇ ਇਸ ਪ੍ਰੋਗਰਾਮ ਨੂੰ ਪੱਕੇ ਤੌਰ ਤੇ ਬੰਦ ਕਰ ਦੇਣਾ ਚਾਹੀਦਾ। ਪਰ ਨਾਲ ਹੀ ਜਿਹੜੇ ਸਾਬਕਾ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ, ਉਹ ਇਸ ਗੱਲ ਦਾ ਵਿਰੋਧ ਕਰਦੇ ਨੇ। ਉਹ ਕਹਿੰਦਾ ਇਹਨਾਂ ਦੀਆਂ ਇਹ ਟਿੱਪਣੀਆਂ ਜਿਹੜੀਆਂ ਉਹ ਜਾਇਜ਼ ਨਹੀਂ ਹੈ। ਉਹ ਇਹ ਗੱਲ ਕਹਿੰਦੇ ਨੇ ਕਿ ਜੇ ਅਸੀਂ ਇਸ ਪ੍ਰੋਗਰਾਮ ਨੂੰ, ਜਿਹੜੇ ਟੈਂਪਰੇਰੀ ਵਰਕਰ ਜਿਹੜੇ ਜਿਹਨਾਂ ਨੂੰ ਨਹੀਂ ਸੱਦਦੇ, ਤੇ ਬਹੁਤ ਵੱਡਾ ਜਿਹੜਾ ਸਾਡੇ ਉੱਤੇ ਜਿਹੜਾ ਉਹ ਕ੍ਰਾਈਸਿਸ ਆ ਸਕਦਾ। ਉਹਦੇ ਵਿੱਚ ਜਿਹੜੇ ਵੀ ਖੇਤੀ ਨਾਲ ਸੰਬੰਧਿਤ ਨੇ ਜਾਂ ਹੋਰ ਕਾਰੋਬਾਰ ਅਦਾਰੇ ਨੇ, ਉਹਨਾਂ ਦੇ ਉੱਤੇ ਬਹੁਤ ਵੱਡਾ ਜਿਹੜਾ ਪ੍ਰਭਾਵ ਪੈ ਸਕਦਾ ਤੇ ਜਿਹਦੇ ਨਾਲ ਸਾਡੀ ਇਕਨੋਮੀ ਤੇ ਵੀ ਅਸਰ ਪਏਗਾ।
ਭਾਵੇਂ ਕਿ ਪਿਛਲੇ ਸਮੇਂ ਜਿਹੜੇ ਆਰਜੀ ਕਾਮੇ ਸੱਦੇ ਗਏ ਨੇ, ਉਹਨਾਂ 'ਚ 33,252 ਬੰਦੇ ਜਿਹੜੇ ਨੇ ਉਹ ਸੱਦੇ ਗਏ ਨੇ ਹੁਣ ਤੱਕ, ਜਿਹੜੇ ਕਿ ਸਾਡੇ ਇਸ 2025 ਦੀ ਜੋ ਟੀਚੇ ਮਿਥੇ ਗਏ ਸੀ, ਉਹਦੇ ਮੁਤਾਬਕ ਸਿਰਫ 42% ਨੇ। ਸੋ ਜੇ ਗੱਲ ਕਰੀਏ ਮੌਜੂਦਾ ਹਾਲਾਤਾਂ ਦੀ, ਤੇ ਜਿਹੜੀ ਵਿਦੇਸ਼ ਮੰਤਰੀ ਜਾਂ ਇਮੀਗ੍ਰੇਸ਼ਨ ਮੰਤਰੀ ਨੇ, ਉਹ ਇਹ ਗੱਲ ਕਹਿੰਦੇ ਨੇ ਕਿ ਇਸ ਸਾਲ ਜਿਹੜੇ ਸਾਡੇ ਟੈਂਪਰੇਰੀ ਵਰਕਰ ਸੀ, ਉਹਨਾਂ 'ਤੇ ਬਹੁਤ ਵੱਡੀ ਜਿਹੜੀ ਹੈ ਕਮੀ ਆਈ ਆ। ਔਰ ਨਾਲ ਹੀ ਉਹ ਇਹ ਗੱਲ ਵੀ ਕਹਿੰਦੇ ਨੇ ਕਿ ਇੱਕ ਸਰਵੇ ਕਰਾਇਆ ਗਿਆ ਸੀ, ਉਸ ਸਰਵੇ ਦੇ ਵਿੱਚ 50% ਲੋਕਾਂ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਵਿਦੇਸ਼ ਤੋਂ ਟੈਂਪਰੇਰੀ ਕਾਮੇ ਲੈ ਕੇ ਆਉਂਦੇ ਹੋ, ਇਸ ਪ੍ਰੋਗਰਾਮ ਨੂੰ ਬੰਦ ਕਰ ਦੇਣਾ ਚਾਹੀਦਾ। ਇਸ ਸਰਵੇ ਦੇ ਵਿੱਚ 50% ਲੋਕਾਂ ਨੇ ਇਹ ਗੱਲ ਕਹੀ ਹੈ। ਜੇ ਟੀਚਿਆਂ ਦੀ ਗੱਲ ਕਰੀਏ ਤਾਂ ਉਹਦੇ 'ਚ ਇਹ ਹੈ ਕਿ ਮੌਜੂਦਾ ਜਿਹੜਾ ਸਾਡਾ ਇਹ 2025 ਦਾ ਸਾਲ ਸੀ, ਇਸ ਸਾਲ ਦੇ ਵਿੱਚ ਜਿਹੜੇ ਪਿਛਲੇ 6 ਮਹੀਨੇ ਲੰਘੇ ਨੇ, ਇਹਨਾਂ 6 ਮਹੀਨਿਆਂ 'ਚ 1,19,000 ਜਿਹੜੇ ਨੇ ਉਹ ਟੈਂਪਰੇਰੀ ਜਿਹੜੇ ਉਹ ਕਾਮੇ ਆਏ ਆ, ਜਦੋਂ ਕਿ ਇਸੇ ਹੀ ਪਿਛਲੇ ਸਾਲ 2024 ਦੇ ਇਹਨਾਂ 6 ਮਹੀਨਿਆਂ 'ਚ ਜਿਹੜੇ ਸੀ 2,45,000 ਜਿਹੜੇ ਟੈਂਪਰੇਰੀ ਜਿਹੜੇ ਕਾਮੇ ਸੀ, ਉਹਨਾਂ ਨੇ ਕੈਨੇਡਾ ਦੀ ਧਰਤੀ ਤੇ ਪੈਰ ਰੱਖਿਆ ਸੀ। ਔਰ ਇਹ ਵੀ ਗੱਲ ਨਾਲ ਤੁਹਾਨੂੰ ਦੱਸ ਦਈਏ, ਚਰਚਾ ਦਾ ਉਹ ਵਿਸ਼ਾ ਹੈ ਕਿ ਜਿਹੜੇ ਬੰਦੇ ਅਸੀਂ ਇਸ ਪ੍ਰੋਗਰਾਮ ਦੇ ਤਹਿਤ, ਜਿਹੜਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਹੈ, ਇਹਦੇ ਅੰਦਰ ਜਦੋਂ ਅਸੀਂ ਟੈਂਪਰੇਰੀ ਕਾਮੇ ਸੱਦਦੇ ਆ ਨਾ ਇੱਥੇ, ਜਿਨ੍ਹਾਂ ਕੰਮਾਂ ਵਾਸਤੇ ਉਹਨਾਂ ਕਾਮਿਆਂ ਨੂੰ ਸੱਦਿਆ ਜਾਂਦਾ, ਉਹ ਉਹ ਕੰਮ ਨਹੀਂ ਕਰਦੇ, ਉਹ ਹੋਰਨਾਂ ਕੰਮਾਂ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਪਰ ਉਹ ਕੰਮ ਨਹੀਂ ਕਰਦੇ। ਪਰ ਦੇਖਣ ਵਾਲੀ ਤੇ ਗੱਲ ਇਹ ਹੈ ਕਿ ਜੇ ਇਹ ਪ੍ਰੋਗਰਾਮ ਬੰਦ ਹੋ ਜਾਂਦਾ ਤੇ ਇਹਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਸਾਡੇ ਕਾਰੋਬਾਰੀ ਅਦਾਰੇ ਨੇ, ਉਹਨਾਂ ਦੇ ਉੱਤੇ ਪ੍ਰਭਾਵ ਪਏਗਾ। ਇਹ ਗੱਲ ਮਾਰਕ ਕਾਰਨੀ ਜਿਹੜੇ ਪ੍ਰਧਾਨ ਮੰਤਰੀ ਕੈਨੇਡਾ ਦੇ ਨੇ, ਉਹਨਾਂ ਨੇ ਵੀ ਇਹਦੀ ਚਿੰਤਾ ਜਿਹੜੀ ਜ਼ਾਹਰ ਕੀਤੀ ਹੈ ਔਰ ਨਾਲ ਦੀ ਨਾਲ ਇਹ ਗੱਲ ਕਹੀ ਹੈ ਕਿ ਬੰਦ ਨਹੀਂ ਹੋਊ ਪ੍ਰੋਗਰਾਮ, ਪਰ ਤਬਦੀਲੀਆਂ ਜ਼ਰੂਰ ਹੋਣਗੀਆਂ। ਹੁਣ ਤਬਦੀਲੀਆਂ ਕੀ ਕੀਤੀਆਂ ਜਾਂਦੀਆਂ ਨੇ, ਹੁਣ ਤੁਹਾਨੂੰ ਖੁਦ ਵੀ ਪਤਾ ਹੈ ਕਿ ਬਹੁਤ ਵੱਡਾ ਜਿਹੜਾ ਇਮੀਗ੍ਰੇਸ਼ਨ ਦਾ ਜਿਹੜਾ ਮਸਲਾ ਹੈ, ਉਹ ਕੈਨੇਡਾ ਦੇ ਅੰਦਰ ਇਕੱਲੇ ਨਹੀਂ, ਸਗੋਂ ਲੰਡਨ 'ਚ ਵੀ ਹੈ, ਇੰਗਲੈਂਡ 'ਚ, ਯੂਕੇ 'ਚ, ਆਸਟ੍ਰੇਲੀਆ 'ਚ ਵੀ ਹੈ। ਆ ਪਿਛਲੇ ਦਿਨੀਂ ਬਹੁਤ ਵੱਡੇ ਪੱਧਰ ਤੇ ਉੱਥੇ ਜਿਹੜਾ ਪ੍ਰਵਾਸ ਦੇ ਖਿਲਾਫ, ਇਮੀਗ੍ਰੇਸ਼ਨ ਪਾਲਿਸੀਆਂ ਦੇ ਖਿਲਾਫ ਉੱਥੇ ਮੁਜ਼ਾਹਰੇ ਹੁੰਦੇ ਨੇ।
ਆਸਟ੍ਰੇਲੀਆ 'ਚ ਮੁਜ਼ਾਹਰਾ ਹੋਇਆ, ਸਿਡਨੀ ਸ਼ਹਿਰ 'ਚ ਹੋਇਆ, ਔਰ ਉਹਦਾ ਅਸਰ ਮਤਲਬ ਜਿਹੜਾ ਕੈਨੇਡਾ 'ਚ ਵੀ ਹੋਇਆ, ਟੋਰਾਂਟੋ ਦੇ ਵਿੱਚ ਹੋਇਆ। ਟੋਰਾਂਟੋ ਦੇ ਵਿੱਚ ਇੱਕ ਉਹ ਸੀ ਗਰੁੱਪ ਜਿਹੜਾ ਇਸ ਇਮੀਗ੍ਰੇਸ਼ਨ ਪਾਲਿਸੀ ਦੇ ਖਿਲਾਫ ਸੀ, ਇੱਕ ਇਹ ਸੀ ਜਿਹੜਾ ਉਹਨਾਂ ਦੇ ਪ੍ਰਵਾਸ ਦੇ ਹੱਕ 'ਚ ਸੀ। ਝੜਪ ਵੀ ਹੋਈ। ਔਰ 2 ਦਿਨ ਪਹਿਲਾਂ ਮੈਂ ਇਹਨੂੰ ਭਾਰਤ ਨਾਲ ਜੋੜ ਕੇ ਇੱਕ ਵੀਡੀਓ ਬਣਾਈ ਸੀ ਚੈਨਲ ਤੇ। ਔਰ ਬੜੇ ਦੁੱਖ ਦੀ ਗੱਲ ਕਹੀ ਜਾਂਦੀ ਆ ਵੀ ਸਾਡੇ ਪੰਜਾਬੀਆਂ ਨੂੰ ਸ਼ਾਇਦ ਇਹ ਗੱਲ ਸਮਝ ਨਹੀਂ ਪਈ, ਪਰ ਇਹ ਗੱਲ ਜ਼ਰੂਰੀ ਹੈ। ਕਹਿੰਦੇ ਵੀ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ, ਇਹ ਕਦੇ ਕੰਮ ਆਉਂਦਾ ਹੈ। ਤੁਸੀਂ ਇਹ ਗੱਲ ਨੋਟ ਰੱਖਿਓ, ਜਿਸ ਢੰਗ ਦਾ ਪ੍ਰਵਾਸ ਦਾ ਜਿਹੜਾ ਇਸ਼ੂ ਇਹਨਾਂ ਦੇਸ਼ਾਂ 'ਚ ਸ਼ੁਰੂ ਹੋ ਗਿਆ ਨਾ, ਵੈਸਟਰਨਾਈਜ਼ਡ ਦੇਸ਼ਾਂ 'ਚ, ਪੱਛਮੀ ਮੁਲਕਾਂ 'ਚ, ਇਹ ਕੋਈ ਨਵਾਂ ਰੰਗ ਲੈ ਕੇ ਆਏਗੀ, ਇੱਕ ਨਵੀਂ ਸਮੱਸਿਆ ਪੈਦਾ ਹੋ ਜਾਏਗੀ, ਕਿਉਂਕਿ ਹਰ ਦੇਸ਼ ਇਸ ਸਮੱਸਿਆ ਦੇ ਉੱਤੇ ਜਿਹੜੇ ਐਬੋਰਿਜਨਲ ਨੇ ਜਾਂ ਜਿਹੜੇ ਇੱਥੋਂ ਦੇ ਨਿਵਾਸੀ ਨੇ, ਚਾਹੇ ਉਹ ਭਾਰਤੀ ਵੀ ਨੇ, ਜਿਹੜੇ ਭਾਰਤ ਤੋਂ ਇੱਥੇ ਆਣ ਕੇ ਨਾਗਰਿਕਸ਼ਿਪ ਜਿਨ੍ਹਾਂ ਲੈ ਲਈ ਸੀ, ਉਹ ਵੀ ਪ੍ਰਵਾਸ ਦੇ ਵਿਰੁੱਧ ਨੇ। ਉਹ ਵੀ ਚਾਹੁੰਦੇ ਨੇ ਵੀ ਅੱਜ ਜੇ ਸਾਡੇ ਕੈਨੇਡਾ ਦੀ ਜਿਹੜੀ ਗੱਲ ਕਰ ਲੈਂਦੇ ਆ, ਤੇ ਕੈਨੇਡਾ ਦੇ ਅੰਦਰ ਜੇ ਮਹਿੰਗਾਈ ਵਧੀ ਹੈ, ਜੇ ਮਕਾਨਾਂ ਦੀ ਕਮੀ ਆਈ ਹੈ, ਜੇ ਇੱਥੇ ਨਿੱਤ ਗੋਲੀਆਂ ਚੱਲਦੀਆਂ ਨੇ, ਇੱਥੇ ਫਿਰੌਤੀਆਂ ਜਿਹੜੀਆਂ ਮੰਗੀਆਂ ਜਾਂਦੀਆਂ ਨੇ, ਜਾਂ ਕਾਰੋਬਾਰਾਂ ਦੇ ਉੱਤੇ ਗੋਲੀਬਾਰੀ ਹੁੰਦੀ ਹੈ, ਜਾਂ ਜਿਸ ਢੰਗ ਦਾ ਹਾਲਾਤ ਇੱਥੇ ਪੈਦਾ ਹੋ ਗਏ ਨੇ, ਇੰਨੇ ਵੱਧ ਜਿਹੜੇ ਸਟੂਡੈਂਟ ਵੀਜ਼ੇ ਤੇ ਲੋਕ ਆ ਗਏ ਨੇ, ਉਹਨਾਂ ਦਾ ਭਵਿੱਖ ਜਿਹੜਾ ਹੈ ਉਹ ਐਡਾ ਸੁਰੱਖਿਅਤ ਨਹੀਂ ਹੈ। ਸੋ ਇਹ ਉਹਨਾਂ ਦੇ ਖਿਲਾਫ ਸਾਡੇ ਆਪਣੇ ਜਿਹੜੇ ਭਾਰਤੀ ਭਾਈਚਾਰੇ ਦੇ ਜਿਹੜੇ ਪੱਕੇ ਕੈਨੇਡੀਅਨ ਨੇ, ਜਿਹੜੇ ਇੱਥੋਂ ਦੇ ਵਾਸੀ ਨੇ, ਨਾਗਰਿਕਸ਼ਿਪ ਜਿਨ੍ਹਾਂ ਕੋਲ, ਉਹ ਵੀ ਵਿਰੋਧ ਕਰਦੇ ਰਹੇ ਨੇ। ਉਹ ਦੱਬੀ ਜ਼ਬਾਨੇ ਭਾਵੇਂ ਇੱਕ ਗੱਲ ਕਹਿੰਦੇ ਹੋਣ ਵੀ ਭਾਈ ਨਹੀਂ, ਜਦੋਂ ਅਸੀਂ ਆਏ ਸੀ ਸਾਨੂੰ ਵੀ ਜ਼ਰੂਰਤ ਸੀ, ਅਸੀਂ ਵੀ ਪੱਕੇ ਹੋਣਾ ਸੀ, ਸਾਡੀਆਂ ਵੀ ਲੋੜਾਂ ਸੀ, ਤੇ ਇਹਨਾਂ ਦੀਆਂ ਵੀ ਲੋੜਾਂ ਨੇ ਜਿਹੜੇ ਨਵੇਂ ਆਏ ਨੇ। ਇਹ ਵੀ ਇੱਕ ਸੁਪਨਾ ਲੈ ਕੇ ਇੱਥੇ ਆਏ ਨੇ, ਲੱਖਾਂ ਰੁਪਏ ਖਰਚ ਕੇ ਇੱਥੇ ਆਏ ਨੇ। ਪਰ ਹਾਲਾਤ ਇਹ ਨੇ ਕਿ ਅੱਜ ਇੱਥੋਂ ਦੇ ਮੁਲਕ ਜਿਹੜੇ ਨੇ, ਉਹ ਸਾਰੇ ਦਾ ਸਾਰਾ ਜਿਹੜਾ ਕਸੂਰ ਆ, ਉਹ ਪ੍ਰਵਾਸੀਆਂ ਦਾ ਕੱਢਦੇ ਨੇ, ਪ੍ਰਵਾਸ ਦਾ ਕੱਢਦੇ ਨੇ। ਇਮੀਗ੍ਰੇਸ਼ਨ ਪਾਲਿਸੀ ਨੂੰ ਲੈ ਕੇ ਬਹੁਤ ਵੱਡੇ ਜਿਹੜੇ ਵਿਰੋਧ ਚੱਲਦੇ ਨੇ। ਸੋ ਇਹਦੇ ਨਾਤੇ ਹੀ ਇਹ ਜਿਹੜੇ 6 ਮਹੀਨੇ ਪਿੱਛੇ ਲੰਘੇ ਨੇ ਨਾ, ਇਹਨਾਂ 6 ਮਹੀਨਿਆਂ 'ਚ ਪਿਛਲਿਆਂ ਨਾਲੋਂ ਬਹੁਤ ਘੱਟ ਜਿਹੜਾ ਟੈਂਪਰੇਰੀ ਵਰਕਰ ਜਿਹੜੇ ਸੱਦੇ ਗਏ। ਹੁਣ ਟੀਚਾ ਕੀ ਮਿੱਥਿਆ ਗਿਆ? ਟੀਚਾ ਇਹ ਵੀ ਇਸ ਦੇਸ਼ ਦੇ ਅੰਦਰ ਜਿਹੜੇ ਟੈਂਪਰੇਰੀ ਵਰਕਰ ਰੈਜ਼ੀਡੈਂਸ ਨੇ, ਇੱਥੇ ਰਹਿੰਦੇ ਨੇ, ਉਹ ਟੋਟਲ ਗਿਣਤੀ ਦੇ 7% ਚੱਲ ਰਹੇ ਨੇ ਹੁਣ।
ਕਿ ਜਿਹੜੀ ਸਾਡੀ ਕੈਨੇਡਾ ਦੀ ਇਹ ਟੋਟਲ ਜਿਹੜੀ ਇਹਨਾਂ ਦੀ ਆਬਾਦੀ ਹੈ, ਉਸ ਆਬਾਦੀ ਦਾ 7% ਜਿਹੜੇ ਨੇ ਇਹ ਲੋਕ ਨੇ। ਪਰ 2027 ਤੱਕ ਜੋ ਟੀਚਾ ਮਿੱਥਿਆ ਗਿਆ, ਉਹਦੇ 'ਚ 5% ਕਰਨ ਦਾ ਟੀਚਾ ਮਿੱਥ ਲਿਆ ਇਹਨਾਂ ਨੇ ਕਿ ਇਹਨੂੰ ਘਟਾ ਕੇ 5% ਕਰਨਾ। ਜੇ 5% ਕਰਦੇ ਨੇ ਤੇ ਇਹਦਾ ਮਤਲਬ ਕੱਟ ਕਿੱਥੇ ਲੱਗੇਗੀ? ਕੱਟ ਲੱਗੇਗੀ ਸਾਡੇ ਸਟੂਡੈਂਟ ਵੀਜ਼ੇ ਤੇ, ਕੱਟ ਲੱਗੇਗੀ ਸਾਡੀ ਜਿਹੜੇ ਟੈਂਪਰੇਰੀ ਵਰਕਰ ਜਿਹੜੇ ਨੇ, ਅਸੀਂ ਇੱਥੇ ਆਉਂਦੇ ਆ, ਜਿਹਨੂੰ ਕਹਿ ਦਈਏ ਆਪਾਂ ਵਰਕ ਪਰਮਿਟ ਤੇ, ਓਪਨ ਵਰਕ ਪਰਮਿਟ ਤੇ। ਇਹ ਚੀਜ਼ਾਂ ਐ ਨਹੀਂ ਹੈ ਵੀ ਅਸੀਂ ਕਿ ਬਿਨਾਂ ਆਧਾਰ ਦੇ ਬੋਲ ਰਹੇ ਆ। ਇੱਥੋਂ ਦੇ ਜਿਹੜੇ ਕਾਨੂੰਨ ਨੇ ਜਾਂ ਇੱਥੋਂ ਦੇ ਜਿਹੜੇ, ਕੱਲ ਵੀ ਮੈਂ ਪਰਸੋਂ ਵੀ ਗੱਲ ਕੀਤੀ ਸੀ ਆਪਣੇ ਉਸ ਐਪੀਸੋਡ 'ਚ ਕਿ ਪਰਸੋਂ ਦੀ ਪਾਰਲੀਮੈਂਟ ਦੇ ਵਿੱਚ ਜਿਹੜੀ ਪਹਿਲੀ, ਜਦੋਂ ਇੱਥੇ ਦੀ ਸਰਕਾਰ ਬਣੀ ਨਾ, ਕਾਰਨੀ ਸਰਕਾਰ ਜਿਹੜੀ ਬਣੀ ਆ, ਉਸ ਕਾਰਨੀ ਸਰਕਾਰ ਦੀ ਪਹਿਲੀ ਜਿਹੜੀ ਪਾਰਲੀਮੈਂਟ ਦੇ ਵਿੱਚ ਜਿਹੜਾ ਸੈਸ਼ਨ ਹੋਇਆ, ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਸੀ ਸੁਖਮਨ ਗਿੱਲ ਜਿਹੜੇ ਨੇ, ਉਹ ਲੈਂਗਲੀ ਤੋਂ ਜਿੱਥੋਂ ਦੇ ਪਾਰਲੀਮੈਂਟ ਮੈਂਬਰ ਨੇ ਕੰਜ਼ਰਵੇਟਿਵ ਪਾਰਟੀ ਦੇ, ਔਰ ਉਹਨਾਂ ਨੇ ਸਵਾਲ ਰੱਖਤਾ ਸੀ ਕਿ ਕੈਨੇਡਾ ਦੇ ਅੰਦਰ 5 ਲੱਖ ਲੋਕ ਉਹ ਨੇ ਜਿਨ੍ਹਾਂ ਦੇ ਵੀਜ਼ੇ ਖਤਮ ਹੋ ਗਏ ਨੇ ਔਰ ਉਹ ਓਵਰਸਟੇ ਨੇ। ਉਹਨਾਂ ਨੇ ਇਹ ਵੀ ਦੋਸ਼ ਲਾਇਆ ਸੀ ਕਿ ਜਿਹੜੀਆਂ ਇੱਥੇ ਇੰਨੀਆਂ ਫਿਰੌਤੀਆਂ ਦੀਆਂ ਜਾਂ ਹੋਰ ਇੰਨੇ ਗੈਰ ਕਾਨੂੰਨੀ ਕੰਮ ਹੋ ਰਹੇ ਨੇ ਜਾਂ ਜਿਹੜੇ ਗੈਰ ਕਾਨੂੰਨੀ ਲੋਕ ਇੱਥੇ ਰਹਿ ਰਹੇ ਨੇ, ਕੀ ਕਾਰਨ ਆ ਕਿ ਜਿਹੜੀ ਸਾਡੀ ਲਿਬਰਲ ਸਰਕਾਰ ਹੈ, ਉਹਨਾਂ ਨੂੰ ਬਾਹਰ ਕੱਢਣ 'ਚ ਕਿਉਂ ਹਿਚਕ ਕਰ ਰਹੀ ਆ, ਉਹਨਾਂ ਨੂੰ ਕਿਉਂ ਨਹੀਂ ਬਾਹਰ ਕੱਢਿਆ ਜਾਂਦਾ? ਤੇ ਉਹਦੇ 'ਚ ਸਭ ਤੋਂ ਵੱਧ ਜਿਹੜੇ ਨੇ ਉਹ ਭਾਰਤੀ ਭਾਈਚਾਰੇ ਦੇ ਨੇ ਤੇ ਖਾਸ ਕਰਕੇ ਪੰਜਾਬ ਦੇ ਨੇ, ਜਿਹੜੇ ਬੰਦੇ ਇਸ ਕੈਨੇਡਾ ਦੇ ਵਿੱਚ ਆਪਣੀ ਰੋਟੀ ਰੋਜ਼ੀ ਲਈ, ਆਪਣੀ ਆਰਥਿਕ ਨੂੰ ਉੱਪਰ ਚੁੱਕਣ ਵਾਸਤੇ ਇੱਥੇ ਆਏ ਸੀ। ਹੁਣ ਬਹੁਤ ਸਟੂਡੈਂਟ ਨੇ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਰਹੇ ਨੇ, ਜਿਨ੍ਹਾਂ ਦੀ ਐਜੂਕੇਸ਼ਨ ਖਤਮ ਹੋ ਰਹੀ ਹੈ। ਤੁਸੀਂ ਹੈਰਾਨ ਹੋਵੋਗੇ ਕਿ ਉਹ ਲੋਕ, ਉਹਨਾਂ ਕੋਲ ਨਾ ਤਾਂ ਮੁੰਡਿਆਂ ਕੋਲ ਘਰ ਹੈ, ਨਾ ਹੀ ਅੱਗੇ ਉਹਨਾਂ ਦਾ ਕੋਈ ਭਵਿੱਖ ਨਜ਼ਰ ਆਉਂਦਾ ਵੀ ਉਹ ਪੀਆਰ ਹੋਣਗੇ ਕਿ ਨਹੀਂ ਹੋਣਗੇ। ਇਹ ਬਹੁਤ ਵੱਡੇ ਇਸ਼ੂ ਨੇ। ਸੋ ਸਾਡੇ ਪੰਜਾਬ ਦੇ ਲੋਕ ਸਿਰਫ ਉਹਨਾਂ ਲੁੱਚੀਆਂ ਤੇ ਜਾਂ ਹੋਰ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਆਉਂਦੀਆਂ ਨੇ ਨਾ, ਜਿਨ੍ਹਾਂ ਦਾ ਕੋਈ ਆਧਾਰ ਨਹੀਂ, ਜਿਨ੍ਹਾਂ ਨੇ ਕੋਈ ਲੋਕਾਂ ਨੂੰ ਸਿੱਖਿਆ ਨਹੀਂ ਦੇਣੀ ਜਾਂ ਜਿਨ੍ਹਾਂ ਨੇ ਕੋਈ ਅਵੇਅਰਨੈਸ ਨਹੀਂ ਕਰਨੀ, ਆਪਾਂ ਉਹਨਾਂ ਨੂੰ ਬਹੁਤ ਵੱਡੇ ਪੱਧਰ ਤੇ ਜਿਹੜਾ ਉਹ ਵਿਊ ਦੇ ਰਹੇ ਨੇ, ਉਹਨਾਂ ਨੂੰ ਵਿਚਾਰ ਦਿੰਦੇ ਆ, ਉਹਨਾਂ ਨੂੰ ਲਾਈਕ ਕਰਦੇ ਆ। ਪਰ ਜਿਹੜੀਆਂ ਚੰਗੀਆਂ ਵੀਡੀਓਜ਼ ਨੇ, ਜਿਹੜੀਆਂ ਤੁਹਾਡੇ ਵਾਸਤੇ ਵੀ, ਤੁਹਾਡੇ ਬੱਚਿਆਂ ਵਾਸਤੇ ਵੀ, ਤੁਹਾਡੇ ਸਿਸਟਮ ਵਾਸਤੇ ਵੀ ਜਿਹੜੇ ਕੁਝ ਲੋਕ ਬਣਾਉਂਦੇ ਨੇ, ਉਹਨਾਂ ਨੂੰ ਤੁਸੀਂ ਸਿਰਫ ਬਿਨਾਂ ਕਾਰਨ ਦੇ ਉਹਨਾਂ ਨੂੰ ਇਗਨੋਰ ਕਰ ਦਿੰਦੇ ਹੋ।
ਪਰ ਇਸ ਕਰਕੇ ਅੱਜ ਲੋੜ ਇਸ ਗੱਲ ਦੀ ਹੈ। ਤੇ ਜੇ ਮੈਂ ਗੱਲ ਕਰਾਂ ਇਹਦੇ ਨਾਲ ਨਾਲ ਅਮਰੀਕਾ ਦੀ, ਅਮਰੀਕਾ ਨੇ ਜਿਹੜੇ ਟੂਰਿਸਟ ਵੀਜ਼ੇ ਸੀ, ਭਾਰਤੀਆਂ ਦੇ ਟੂਰਿਸਟ ਵੀਜ਼ੇ, ਉਹ ਰੱਦ ਕਰ ਦਿੱਤੇ ਗਏ ਨੇ, ਉਹ ਬੰਦ ਕਰ ਦਿੱਤੇ ਗਏ ਨੇ। ਹੁਣ ਤੁਸੀਂ ਪੁੱਛੋਗੇ ਕਿਵੇਂ? ਉਹ ਇਸ ਕਰਕੇ ਕਿ ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਇਹ ਹੁੰਦਾ ਸੀ ਜੇ ਕੈਨੇਡਾ ਦੇ ਅੰਦਰ ਕੋਈ ਵੀ ਬੰਦਾ ਆ ਜਾਂਦਾ ਸੀ ਜਾਂ ਆਸਟ੍ਰੇਲੀਆ 'ਚ ਚਲੇ ਜਾਂਦਾ ਸੀ ਜਾਂ ਇੰਗਲੈਂਡ ਚਲੇ ਜਾਂਦਾ ਸੀ ਜਾਂ ਨਿਊਜ਼ੀਲੈਂਡ ਚਲੇ ਜਾਂਦਾ ਸੀ, ਤਾਂ ਉੱਥੋਂ ਆਪਣੀ ਫਾਈਲ ਜਿਹੜੀ ਹੈ ਅਮਰੀਕਾ ਦੇ ਵੀਜ਼ੇ ਦੀ ਲਾ ਸਕਦਾ ਸੀ ਤੇ ਸੌਖਾ ਵੀਜ਼ਾ ਮਿਲ ਜਾਂਦਾ ਸੀ। ਕਿਉਂਕਿ ਭਾਰਤ ਦੇ ਅੰਦਰ ਜਦੋਂ ਵੀ ਤੁਸੀਂ ਅਮਰੀਕਾ ਦੇ ਵੀਜ਼ੇ ਲਈ ਅਪਲਾਈ ਕਰਦੇ ਸੀ ਨਾ, ਤੇ ਘੱਟੋ ਘੱਟ 2 ਸਾਲ ਦੀ ਉੱਥੇ ਵੇਟੇਜ ਹੈ, ਜਿਹਦੇ 'ਚ ਤੁਹਾਨੂੰ ਅਪੁਆਇੰਟਮੈਂਟ ਨਹੀਂ ਮਿਲਦੀ। ਤੇ ਹੁੰਦਾ ਕੀ ਸੀ, ਸਾਡੇ ਜਿਹੜੇ ਇਮੀਗ੍ਰੇਸ਼ਨ ਏਜੰਟ ਨੇ ਨਾ ਭਾਰਤ 'ਚ ਬੈਠੇ, ਜਿਹੜੀਆਂ ਇਮੀਗ੍ਰੇਸ਼ਨ ਕੰਪਨੀਆਂ ਚਲਾਉਂਦੇ ਨੇ, ਉਹ ਲੋਕਾਂ ਨੂੰ ਸਬਜ਼ ਬਾਗ ਵਿਖਾ ਕੇ ਕਹਿੰਦੇ ਸੀ ਵੀ ਤੁਸੀਂ ਕੈਨੇਡਾ ਚਲੇ ਜਾਓ ਪਹਿਲਾਂ, ਤੁਹਾਡਾ ਕੈਨੇਡਾ ਦਾ ਵੀਜ਼ਾ ਲਵਾ ਦਿੰਦੇ ਆ ਤੇ ਕੈਨੇਡਾ ਜਾ ਕੇ ਤੁਹਾਡਾ ਉੱਥੋਂ ਫਾਈਲ ਜਿਹੜੀ ਆ ਇਮੀਗ੍ਰੇਸ਼ਨ ਇੰਗਲੈਂਡ, ਆਪਣੇ ਅਮਰੀਕਾ ਦਾ ਤੁਹਾਡਾ ਵੀਜ਼ਾ ਲੱਗ ਜਾਏਗਾ, ਤੁਸੀਂ ਅਮਰੀਕਾ ਜਾ ਸਕਦੇ ਹੋ। ਪਰ ਹੁਣ ਕੀ ਹੈ? ਹੁਣ ਜੇ ਤੁਸੀਂ ਭਾਰਤ ਦੇ ਨਾਗਰਿਕ ਹੋ, ਬੰਗਾਲ ਦੇ ਨਾਗਰਿਕ ਹੋ, ਪਾਕਿਸਤਾਨ ਦੇ ਨਾਗਰਿਕ ਹੋ ਜਾਂ ਕਿਸੇ ਹੋਰ ਦੇਸ਼ ਦੇ ਵੀ ਨਾਗਰਿਕ ਹੋ, ਤੇ ਜੇ ਤੁਸੀਂ ਚਾਹੋ ਕਿ ਅਸੀਂ ਕੈਨੇਡਾ ਤੇ ਆਣ ਕੇ ਇੱਥੋਂ ਆਪਣਾ ਵੀਜ਼ਾ ਜਿਹੜਾ ਅਮਰੀਕਾ ਲਈ ਅਪਲਾਈ ਕਰ ਦਈਏ ਤੇ ਤੁਹਾਨੂੰ ਉਹ ਵੀਜ਼ਾ ਮਿਲ ਜੇ, ਉਹ ਬੰਦ ਕਰ ਦਿੱਤਾ ਗਿਆ। ਸਿਰਫ ਤੇ ਸਿਰਫ ਜਿਹੜੇ ਕੈਨੇਡਾ ਦੇ ਅੰਦਰ PR ਨੇ ਜਾਂ ਜਿਹੜੇ ਕੈਨੇਡਾ ਦੇ ਅੰਦਰ ਭਾਰਤੀ ਜਾਂ ਕਿਸੇ ਵੀ ਦੇਸ਼ ਦਾ, ਉਹ ਇੱਥੋਂ ਦੀ ਸਿਟੀਜ਼ਨਸ਼ਿਪ ਉਹਨਾਂ ਕੋਲ ਹੈਗੀ ਆ, ਉਹ ਤਾਂ ਅਮਰੀਕਾ ਲਈ ਵੀਜ਼ਾ ਅਪਲਾਈ ਕਰ ਸਕਦੇ ਨੇ, ਪਰ ਭਾਰਤ ਤੋਂ ਇੱਥੇ ਆਇਆ ਟੂਰਿਸਟ ਵੀਜ਼ੇ ਤੇ ਬੰਦਾ ਉਹ ਅਪਲਾਈ ਨਹੀਂ ਕਰ ਸਕਦਾ। ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਠੱਗੀ ਪੰਜਾਬ ਦੇ ਅੰਦਰ ਚੱਲਦੀ ਸੀ ਨਾ, ਇਹ ਸਬਜ਼ ਬਾਗ ਵਿਖਾ ਕੇ ਸਾਡੀਆਂ ਇਮੀਗ੍ਰੇਸ਼ਨ ਕੰਪਨੀਆਂ ਉਹ ਕੈਨੇਡਾ ਭੇਜਦੀਆਂ ਸੀ ਤੇ ਕੈਨੇਡਾ ਤੋਂ ਅੱਗੇ ਭੇਜਦੀਆਂ ਸੀ। ਪਰ ਅਮਰੀਕਾ ਦੀ ਜਿਹੜੀ ਇੰਟੈਲੀਜੈਂਸੀ ਹੈ, ਇਮੀਗ੍ਰੇਸ਼ਨ, ਉਹਦੇ 'ਚ ਵੀ ਕੁਝ ਅਫਸਰ ਇਹੋ ਜਿਹੇ ਬੈਠੇ ਸੀ ਜਿਨ੍ਹਾਂ ਨੇ ਸਰਕਾਰ ਨੂੰ ਇਹ ਗੱਲ ਦੱਸੀ ਕਿ ਆਹ ਲੂਪ ਹੋਲ ਨੇ ਇਹਦੇ 'ਚ, ਇਸ ਕਰਕੇ ਬਹੁਤ ਲੋਕ ਜਿਹੜੇ ਨੇ ਠੱਗੀ ਮਾਰ ਰਹੇ ਨੇ ਤੇ ਉਹ ਕੈਨੇਡਾ ਤੋਂ, ਦੂਸਰੇ ਦੇਸ਼ ਤੋਂ ਕੈਨੇਡਾ 'ਚ ਲਿਆ ਕੇ ਉਹਨਾਂ ਨੂੰ ਵੀਜ਼ਾ ਜਿਹੜਾ ਉਹ ਅਪਲਾਈ ਕਰਾਉਂਦੇ ਨੇ। ਕਿਉਂਕਿ ਕੈਨੇਡਾ ਦੇ ਅੰਦਰ ਕੀ ਸੀ ਵੀ ਜਦੋਂ ਤੁਸੀਂ ਕੈਨੇਡਾ ਤੋਂ ਆਪਣੀ ਫਾਈਲ ਅਮਰੀਕਾ ਦੇ ਵੀਜ਼ੇ ਲਈ ਅਪਲਾਈ ਕਰਦੇ ਹੋ ਨਾ, ਇੱਥੇ ਹਾਰਡਲੀ ਮਹੀਨੇ ਡੇਢ ਮਹੀਨੇ ਬਾਅਦ ਉਹ ਤੁਹਾਨੂੰ ਵੀਜ਼ਾ ਮਿਲ ਜਾਂਦਾ ਸੀ। ਕੋਈ ਬੰਦਾ ਆਪਣੇ ਬੱਚਿਆਂ ਕੋਲ ਆਇਆ ਸੀ ਮਿਲਣ, ਕੋਈ ਆਪਣੇ ਭੈਣ ਭਰਾ ਕੋਲ, ਰਿਸ਼ਤੇਦਾਰ ਕੋਲ ਜਾਂ ਕਿਸੇ ਹੋਰ ਤਰੀਕੇ ਨਾਲ ਜਦੋਂ ਉਹ ਟੂਰਿਸਟ ਵੀਜ਼ੇ ਤੇ ਇੱਥੇ ਆਉਂਦਾ ਸੀ ਤੇ ਆਪਣੀ ਫਾਈਲ ਲਾ ਦਿੰਦਾ ਸੀ, ਤੇ ਉਸ ਫਾਈਲ ਲਾਇਆਂ ਇੱਥੇ ਮਹੀਨੇ ਡੇਢ ਮਹੀਨੇ ਦੇ ਵਿੱਚ ਸਿੱਧਾ ਤੁਸੀਂ ਐਮਬੈਸੀ ਜਾਂਦੇ ਹੋ ਤੇ ਐਮਬੈਸੀ ਜਾ ਕੇ ਵੀਜ਼ੇ ਅਪਲਾਈ ਕਰਦੇ ਹੋ ਤੇ ਤੁਹਾਨੂੰ ਮਹੀਨੇ ਸਵਾ ਮਹੀਨੇ 'ਚ ਜਿਹੜਾ ਟੂਰਿਸਟ ਵੀਜ਼ਾ ਮਿਲ ਜਾਂਦਾ ਸੀ ਤੇ ਤੁਸੀਂ ਚਲੇ ਜਾਂਦੇ ਸੀ ਇੱਥੋਂ, ਕੈਨੇਡਾ ਤੋਂ ਅਮਰੀਕਾ ਚਲੇ ਜਾਂਦੇ ਸੀ। ਭਾਵੇਂ ਕਿ ਭਾਰਤ ਦੇ ਅੰਦਰ ਦਿੱਲੀ, ਬੰਬੇ ਜਾਂ ਹੋਰਨਾਂ ਥਾਵਾਂ ਤੇ ਵੀ ਕਈ ਅੰਬੈਸੀਆਂ ਨੇ ਅਮਰੀਕਾ ਦੀਆਂ, ਪਰ ਫਿਰ ਵੀ ਉੱਥੇ ਅਪਾਇੰਟਮੈਂਟ 2 ਸਾਲ ਵੇਟ ਕਰਨੀ ਪੈਂਦੀ ਸੀ। ਇਹ ਕੋਈ ਜ਼ਰੂਰੀ ਨਹੀਂ ਸੀ ਕਿ ਉੱਥੇ ਜਿਹੜਾ ਵੀਜ਼ਾ ਸਾਨੂੰ ਗਰੰਟਡ ਹੋ ਜਾਵੇ, ਪਰ ਕੈਨੇਡਾ ਤੋਂ ਆਣ ਕੇ ਜਦੋਂ ਅਸੀਂ ਅਪਲਾਈ ਕਰਦੇ ਸਾਂ ਤੇ ਉਹਦੀ 100% ਗਰੰਟੀ ਹੁੰਦੀ ਸੀ। ਕਿਤੇ ਮਾੜਾ ਮੋਟਾ 99 ਪੁਆਇੰਟ ਕਹਿ ਲਓ ਇੱਕ, ਇੰਨੀ ਗਰੰਟੀ ਸੀ। ਕੋਈ ਇੱਕ ਅੱਧਾ ਸੀ ਜਿਹਦਾ ਜਿਹੜਾ ਰਿਫਿਊਜ਼ ਕੀਤਾ ਜਾਂਦਾ ਸੀ, ਵੀਜ਼ਾ ਨਹੀਂ ਸੀ ਮਿਲਦਾ। ਜਾਂ ਇੰਗਲੈਂਡ ਤੋਂ ਤੁਸੀਂ ਚਲੇ ਗਏ, ਇੰਗਲੈਂਡ ਚਲੇ ਗਏ, ਭਾਰਤੀ ਵੀਜ਼ੇ ਤੇ ਇੰਗਲੈਂਡ ਚਲੇ ਗਏ, ਇੰਗਲੈਂਡ ਤੋਂ ਤੁਸੀਂ ਅਪਲਾਈ ਕਰਦੇ ਤੁਹਾਨੂੰ ਮਿਲ ਜਾਂਦਾ ਸੀ, ਕਿਉਂਕਿ ਤੁਹਾਡੇ ਕੋਲੇ ਆਸਟ੍ਰੇਲੀਆ ਦਾ ਵੀਜ਼ਾ ਵੀ ਹੈ, ਤੁਹਾਡੇ ਕੋਲ ਨਿਊਜ਼ੀਲੈਂਡ ਦਾ ਵੀਜ਼ਾ ਵੀ ਹੈ, ਤੁਹਾਡੇ ਕੋਲ ਆਸਟ੍ਰੇਲੀਆ ਦਾ ਵੀ ਹੈ, ਤੁਹਾਡੇ ਕੋਲ ਇੰਗਲੈਂਡ ਦਾ ਵੀ ਹੈ, ਇਹਨਾਂ ਚਵਾਂ ਦੇਸ਼ਾਂ ਤੋਂ ਕੈਨੇਡਾ ਦਾ ਵੀ ਹੈ। ਜੇ ਇਹਨਾਂ ਚਵਾਂ ਦੇਸ਼ਾਂ ਜਾਂ ਪੰਜਾਂ ਦੇਸ਼ਾਂ ਦੇ ਵੀਜ਼ੇ ਤੁਹਾਡੇ ਕੋਲ ਹੈਗੇ ਨੇ ਟੂਰਿਸਟ ਦੇ ਵੀ, ਤੇ ਤਾਂ ਵੀ ਤੁਸੀਂ ਇਸ ਦੇਸ਼ ਤੋਂ ਜਾਂ ਜਿਹੜੇ ਮੈਂ ਗਿਣਾਏ ਨੇ, ਮਤਲਬ ਇੰਗਲੈਂਡ, ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ ਕੈਨੇਡਾ, ਤੁਸੀਂ ਹੁਣ ਅਪਲਾਈ ਨਹੀਂ ਕਰ ਸਕਦੇ। ਸੋ ਇਸ ਕਰਕੇ ਇਹ ਬਹੁਤ ਵੱਡੇ ਪੱਧਰ ਤੇ ਆ। ਔਰ ਜਿਹੜੀ ਉਹ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਤੇ ਉਹ ਸਰਕਾਰ ਨਾਲ ਗੱਲ ਕਰਦੇ ਨੇ, ਤਾਂ ਆਖਰ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਇਸ ਵੀਜ਼ੇ ਨੂੰ ਬੰਦ ਕਰ ਦਿੱਤਾ ਗਿਆ। ਸੋ ਭਰਾਓ, ਇਹ ਗੱਲਾਂ ਜਿਹੜੀਆਂ ਆਪਾਂ ਕਰ ਰਹੇ ਹਾਂ ਨਾ, ਇਹ ਇਸ ਵੇਲੇ ਰਿਕਾਰਡ ਤੇ ਨੇ, ਕਾਨੂੰਨੀ ਵਿਵਸਥਾ 'ਚ ਨੇ। ਔਰ ਇਹ ਤੋਂ ਬਾਅਦ ਅਜੇ ਨਵੇਂ ਹੋਰ ਬਹੁਤ ਨਵੀਆਂ ਨਵੀਆਂ ਜਿਹੜੀਆਂ ਇਸ ਪਾਲਿਸੀ ਦੇ ਵਿੱਚ ਜਿਹੜੀਆਂ ਤਬਦੀਲੀਆਂ ਹੋਣ ਜਾ ਰਹੀਆਂ ਨੇ, ਉਹਨਾਂ ਤਬਦੀਲੀਆਂ ਕਰਕੇ ਬਹੁਤ ਵੱਡੇ ਪੱਧਰ ਤੇ ਇਹਨਾਂ ਦੇਸ਼ਾਂ ਦੇ ਅੰਦਰ ਪ੍ਰਵਾਸ ਦੀ ਜਿਹੜੀ ਗੱਲ ਚੱਲਦੀ ਹੈ, ਤੁਸੀਂ ਸਿਰਫ ਅਜੇ ਪੰਜਾਬ 'ਚ ਇਹੀ ਰੌਲਾ ਪਾਈ ਜਾਂਦੇ ਹੋ, ਭਈਏ ਬਾਹਰ ਕੱਢ ਦਿਓ, ਭਈਏ। ਉਹ ਪੰਜਾਬ ਦੇ ਲੋਕੋ, ਸਾਡੀ ਇਹ ਗੱਲ ਸੁਣ ਲਓ ਵੀ ਅਸੀਂ ਵੀ ਜਿਹੜੇ ਪੰਜਾਬ ਤੋਂ ਇੱਥੇ ਆਏ ਆ, ਅਸੀਂ ਵੀ ਭਈਏ ਹੀ ਆ ਅਸਲ 'ਚ। ਅਸੀਂ ਵੀ ਪ੍ਰਵਾਸ ਕਰਕੇ ਇੱਥੇ ਸਾਰੇ ਆਏ ਆ। ਜਿਹੜੇ ਤੁਹਾਡੇ ਸਟੂਡੈਂਟ ਬੱਚੇ ਆ ਰਹੇ ਨੇ, ਇਹ ਵੀ ਪ੍ਰਵਾਸ ਕਰਕੇ ਆਏ ਨੇ।
ਸੋ ਮੈਂ ਵੇਖਿਆ ਬਹੁਤ ਬੰਦੇ ਜਿਹੜੇ ਵਿਰੋਧ ਕਰ ਰਹੇ ਨੇ ਕਿ ਜਿਹੜੇ ਬੰਦੇ ਉਹਨਾਂ ਦੇ ਭਈਆਂ ਦੇ ਹੱਕ 'ਚ, ਪੂਰਬੀਆਂ ਦੇ, ਪ੍ਰਵਾਸੀਆਂ ਦੇ ਹੱਕ 'ਚ ਬੋਲਣਗੇ, ਅਸੀਂ ਸੋਧ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਜੇ ਕਰ ਦਿਆਂਗੇ। ਓਏ ਅਕਲ ਨੂੰ ਹੱਥ ਮਾਰੋ ਵੀਰੋ, ਸਮਝਦਾਰੀ ਕਰੋ। ਇਹ ਦੇਸ਼ ਜਿਹੜੇ ਨੇ, ਇਹ ਦੇਸ਼ ਆਪਣੇ ਦੇਸ਼ 'ਚ ਪ੍ਰਵਾਸ ਨੂੰ ਬਹੁਤ ਤਰੀਕੇ ਨਾਲ ਬਦਲ ਰਹੇ ਨੇ। ਸੋ ਬਦਲਣ ਦੇ ਨਾਲ ਨਾਲ ਤੁਹਾਨੂੰ ਵੀ ਸਾਡੀਆਂ ਇਸ ਗਲੋਬਲ ਸਮੱਸਿਆ ਵੱਲ ਇਹ ਵੇਖਣਾ ਜ਼ਰੂਰੀ ਬਣਦਾ। ਇਹ ਨਹੀਂ ਵੀ ਅਸੀਂ ਘਰੇ ਬੈਠੇ ਜੋ ਮਰਜ਼ੀ ਕਹੀ ਜਾਈਏ। ਤੁਹਾਡੇ ਪੁੱਤ, ਤੁਹਾਡੇ ਭਰਾ, ਤੁਹਾਡੀਆਂ ਭੈਣਾਂ, ਤੁਹਾਡੀਆਂ ਕੁੜੀਆਂ, ਤੁਹਾਡੇ ਰਿਸ਼ਤੇਦਾਰ ਇਹਨਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ। ਸੋ ਇਸ ਕਰਕੇ ਅੱਜ ਇਸ ਗੱਲ ਦੀ ਲੋੜ ਹੈ ਕਿ ਅਸੀਂ ਇਹਨਾਂ ਦੇਸ਼ਾਂ ਦੀਆਂ ਜਿਹੜੀਆਂ ਇਮੀਗ੍ਰੇਸ਼ਨਸ, ਜਿਹੜੀਆਂ ਪਾਲਿਸੀਜ਼ ਨੇ, ਉਹਨਾਂ ਵੱਲ ਵੇਖੀਏ ਔਰ ਨਾਲ ਦੀ ਨਾਲ ਜਿਹੜੇ ਸਾਡੇ ਕੈਨੇਡਾ ਜਾਂ ਅਮਰੀਕਾ ਜਾਂ ਆਸਟ੍ਰੇਲੀਆ ਜਾਂ ਹੋਰਨਾਂ ਦੇਸ਼ਾਂ 'ਚ ਬੈਠੇ ਬੰਦੇ ਨੇ, ਉਹ ਆਪੋ ਆਪਣੇ ਜਿਹੜੇ ਉੱਥੇ ਐਮਪੀ ਨੇ ਜਾਂ ਜਿਹੜੇ ਉੱਥੋਂ ਦੇ ਐਮਐਲਏ ਨੇ ਜਾਂ ਉੱਥੋਂ ਦੀਆਂ ਸਰਕਾਰਾਂ ਦੇ ਜਿਹੜੇ ਹੋਰ ਜਿਹੜੇ ਕੌਂਸਲਾਂ 'ਚ ਬੈਠੇ ਨੇ, ਉਹਨਾਂ ਨੂੰ ਮੰਗ ਜ਼ਰੂਰ ਕਰੋ ਕਿ ਜਿਹੜੇ ਪ੍ਰਵਾਸੀ ਇੱਥੇ ਆ ਚੁੱਕੇ ਨੇ, ਉਹਨਾਂ ਦਾ ਕਸੂਰ ਕੀ ਹੈ। ਸੋ ਆਪਣੀਆਂ ਕਮਜ਼ੋਰੀਆਂ ਛੁਪਾਉਣ ਵਾਸਤੇ ਪ੍ਰਵਾਸ ਨੂੰ ਹਥਿਆਰ ਨਾ ਬਣਾਓ। ਜਿਵੇਂ ਪੰਜਾਬ ਜਿਹੜਾ, ਉਹ ਆਪਣੀਆਂ ਕਮਜ਼ੋਰੀਆਂ ਛੁਪਾਉਣ ਲਈ, ਸਰਕਾਰਾਂ ਆਪਣੀ ਨਲਾਇਕੀ ਨੂੰ ਛੁਪਾਉਣ ਲਈ, ਪਾਲਿਸੀਆਂ ਨੂੰ ਛੁਪਾਉਣ ਲਈ ਕਿ ਲੋਕਾਂ ਦੀ ਜੋ ਚੋਣਾਂ 'ਚ ਵਾਅਦੇ ਕੀਤੇ ਸੀ ਅਸੀਂ ਪੂਰੇ ਨਹੀਂ ਕਰ ਪਾਏ, ਉਹਨਾਂ ਨੂੰ ਛੁਪਾਉਣ ਵਾਸਤੇ ਇਹੋ ਜਿਹੇ ਮੁੱਦੇ ਜਿਹੜੇ ਉਛਾਲੇ ਜਾ ਰਹੇ ਨੇ, ਇਸੇ ਤਰ੍ਹਾਂ ਦੇ ਮੁੱਦੇ ਇੱਥੇ ਵੀ ਉਛਾਲੇ ਜਾਂਦੇ ਨੇ। ਸੋ ਰਲ ਕੇ ਆਓ, ਇਸ ਗੱਲ ਦਾ ਆਪਾਂ ਮੁਕਾਬਲਾ ਕਰੀਏ, ਸਰਕਾਰਾਂ ਤੋਂ ਮੰਗ ਕਰੀਏ ਤੇ ਆਪਣੇ ਭਾਈਚਾਰੇ ਨਾਲ ਇਕੱਠੇ ਹੋ ਕੇ ਜਿਹੜੀ ਇਹ ਸਾਡੇ ਆਉਣ ਵਾਲੇ ਸਮੇਂ 'ਚ ਕੋਈ ਜਿਹੜੀ ਸਮੱਸਿਆ ਪੈਦਾ ਹੋਣ ਵਾਲੀ ਆ, ਇਹਦਾ ਮੁਕਾਬਲਾ ਕਰਨ ਵਾਸਤੇ ਅਸੀਂ ਖੁਦ ਤਿਆਰ ਹੋਈਏ। ਸੋ ਇਹਨਾਂ ਗੱਲਾਂ ਦੇ ਨਾਲ ਹੀ ਆਪ ਜੀ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਜੇ ਚੰਗੇ ਲੱਗੇ ਹੋਣ ਤੇ ਜ਼ਰੂਰ ਸੁਝਾਅ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਵੀ ਕਰੋ। ਮਿਲਦੇ ਹਾਂ ਇੱਕ ਨਵੀਂ ਹੋਰ ਚਰਚਾ ਲਈ, ਉਦੋਂ ਤੱਕ ਨਿਰੰਜਨ ਸਿੰਘ ਲਹਿਲ ਨੂੰ ਦਿਓ ਇਜਾਜ਼ਤ, ਰੱਬ ਰਾਖਾ।